ਨੌਜਵਾਨਾਂ ਨੇ ਹਿੰਮਤ ਕਰਕੇ ਫੜ ਲਿਆ ਇੱਕ। ਬਿਊਰੋ ਚੀਫ ਦਵਿੰਦਰ ਸਿੰਘ, ਗੁਰਦਾਸਪੁਰ। ਕਸਬਾ ਡੇਰਾ ਬਾਬਾ ਨਾਨਕ ਦੇ ਪਿੰਡ ਘੁੰਮਣ ਵਿਖੇ ਹਰਵਿੰਦਰ ਸਿੰਘ ਦਾ ਪੂਰਾ ਪਰਿਵਾਰ ਰੋਜ਼ਾਨਾ ਦੀ ਤਰ੍ਹਾਂ ਡੇਰਾ ਬਾਬਾ ਨਾਨਕ ਦੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਵਿਖੇ ਗਿਆ ਸੀ ਕਿ ਪਿੱਛੋਂ ਉਹਨਾਂ ਦੇ ਘਰ ਵਿੱਚ ਤਿੰਨ ਚੋਰ ਵੜ ਗਏ। ਜਦੋਂ ਉਹਨਾਂ ਨੇ ਅੰਦਰ ਵੜਨ ਲਈ ਬਾਰੀ ਦਾ ਸ਼ੀਸ਼ਾ ਤੋੜਿਆ ਤਾਂ ਗੁਆਂਢ ਵਿੱਚ ਰਹਿੰਦੇ ਹਰਵਿੰਦਰ ਸਿੰਘ ਦੇ ਰਿਸ਼ਤੇਦਾਰਾਂ ਦੇ ਪਰਿਵਾਰ ਨੂੰ ਇਸ ਦਾ ਪਤਾ ਲੱਗ ਗਿਆ। ਪਰਿਵਾਰ ਦੇ ਨੌਜਵਾਨ ਦਿਲਬਾਗ ਸਿੰਘ ਨੇ ਮੈਸੇਜ ਕਰਕੇ ਆਪਣੇ ਦੋਸਤਾਂ ਨੂੰ ਬੁਲਾ ਲਿਆ, ਪਰ ਚੋਰਾਂ ਨੂੰ ਇਸ ਦੀ ਭਣਕ ਮਿਲ ਗਈ ਤਾਂ ਉਹ ਮੋਟਰਸਾਈਕਲ ਉੱਥੇ ਹੀ ਛੱਡ ਕੇ ਦੌੜ ਗਏ। ਮੌਕੇ ਤੇ ਇਕੱਠੇ ਹੋਏ ਦਿਲਬਾਗ ਸਿੰਘ ਅਤੇ ਉਹਦੇ ਦੋਸਤਾਂ ਨੇ ਚੋਰਾਂ ਦਾ ਪਿੱਛਾ ਕੀਤਾ ਤੇ ਤਿੰਨਾਂ ਵਿੱਚੋਂ ਇੱਕ ਚੋਰ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਪੀੜਤ ਪਰਿਵਾਰ ਦੇ ਹਰਵਿੰਦਰ ਸਿੰਘ ਨੇ ਦੱਸਿਆ ਕਿ ਚੋਰਾਂ ਵੱਲੋਂ ਘਰ ਵਿੱਚੋਂ 5-6 ਹਜ਼ਾਰ ਰੁਪਏ ਦੇ ਕਰੀਬ ਨਕਦੀ ਚੋਰੀ ਕੀਤੀ ਗਈ ਸੀ, ਪਰ ਉਹ ਵੱਡਾ ਹੱਥ ਮਾਰ ਪਾਉਂਦੇ ਇਸ ਤੋਂ ਪਹਿਲਾਂ ਹੀ ਰੌਲਾ ਪੈਣਾ ਸ਼ੁਰੂ ਹੋ ਗਿਆ ਅਤੇ ਉਹ ਦੌੜ ਗਏ। ਉੱਥੇ ਹੀ ਮੌਕੇ ਤੇ ਪਹੁੰਚੇ ਥਾਣਾ ਡੇਰਾ ਬਾਬਾ ਨਾਨਕ ਦੇ ਏਐਸਆਈ ਚਰਨਜੀਤ ਸਿੰਘ ਨੇ ਦੱਸਿਆ ਕਿ ਪਰਿਵਾਰ ਦੇ ਨੌਜਵਾਨਾਂ ਨੇ ਹਿੰਮਤ ਕਰਕੇ ਇੱਕ ਚੋਰ ਨੂੰ ਫੜਿਆ ਹੈ, ਜਦਕਿ ਉਸ ਦੇ ਦੋ ਸਾਥੀ ਦੌੜਨ ਵਿੱਚ ਕਾਮਯਾਬ ਹੋ ਗਏ ਹਨ। ਫੜੇ ਗਏ ਚੋਰ ਨੂੰ ਹਿਰਾਸਤ ਵਿੱਚ।
ਅਸੀਂ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਸੇਵਾ ਵਾਸਤੇ ਰੋਜ਼ ਜਾਂਦੇ ਹਾਂ ਜੀ। ਅੱਜ ਵੀ ਅਸੀਂ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਸੇਵਾ ਵਾਸਤੇ ਗਏ ਸੀ ਜੀ। ਮੇਰੀ ਵਾਈਫ ਮੇਰੇ ਬਾਅਦ ਵੀ ਗਈ ਆ, ਮੈਂ ਸਵੇਰੇ ਸੱਤ ਜਾਂਦਾ ਜੀ, 8 ਵਜੇ ਤੱਕ ਉੱਥੇ ਪਹੁੰਚ ਜਾਂਦਾ ਵਾ। ਤੇ ਮੈਂ ਇੱਕ ਘੰਟੇ ਵਾਸਤੇ ਪਿੰਡ ਆਇਆ ਸੀ ਬਾਬਾ ਛੁੱਟੀ ਲੈ ਕੇ, ਬਾਬਾ ਜੀ ਨੂੰ ਕੰਮ ਆ, ਤੇ ਉਹ ਮੈਂ ਆਪਣਾ ਕੰਮ ਕਰਕੇ ਵਾਪਸ ਗਿਆ ਦਰਬਾਰ ਸਾਹਿਬ। ਤੇ ਮਗਰੋਂ ਮੇਰੀ ਭਤੀਓ ਨੂੰਹ ਦਾ ਫੋਨ ਗਿਆ ਵਾ ਮੇਰੀ ਵਾਈਫ ਨੂੰ ਵੀ ਤੁਹਾਡੇ ਘਰ ਬੰਦੇ ਪੈ ਗਏ ਆ। ਜਦੋਂ ਅਸੀਂ ਆ ਕੇ ਵੇਖਿਆ, ਜਿੰਦਰਾ ਵੱਜਾ ਸਾਡਾ ਬਾਹਰਲਾ, ਉਹ ਗੇਟ ਟੱਪ ਕੇ ਸਾਡੇ ਅੰਦਰੋਂ ਆਇਆ ਵਾ। ਆ ਕੇ ਸ਼ੀਸ਼ਾ ਤੋੜਿਆ ਪਹਿਲਾਂ ਉਹਨੇ, ਖਿੜਕੀ ਖੋਲ੍ਹੀ ਆ, ਫਿਰ ਅੰਦਰ ਗਿਆ, ਸਾਰਾ ਸਮਾਨ ਫੋਲਿਆ ਉਹਨੇ, ਬੈੱਡ ਸਾਰੇ ਫੋਲੇ ਆ।
ਕਿੰਨੇ ਕਮਰੇ ਦੇ ਜੀ?
ਤਿੰਨ ਕਮਰੇ ਦੇ ਜੀ, ਤਿੰਨ ਅੰਦਰ ਬੈੱਡ ਆ ਸਾਡੇ, ਸਾਰੇ ਬੈੱਡ ਉਹਨੇ ਫੋਲੇ ਆ, ਅਲਮਾਰੀਆਂ ਫੋਲੀਆਂ ਸਾਡੀਆਂ। ਸਾਡੇ ਕੋਈ ਸੋਨਾ ਸਾਡੇ ਕੋਲ ਹੈ ਨਹੀਂ ਸੀ ਮਾਸਾ ਵੀ। ਸਾਡੇ ਕੋਲ ਨਗਦੀ 5000 ਰੁਪਈਆ ਸੀ ਅਲਮਾਰੀ 'ਚ ਪਿਆ, ਉਹ ਪੱਗ 'ਚ ਰੱਖੇ ਸੀ, ਉਹ ਪਰਸ 'ਚ ਰੱਖੇ ਸੀ, ਉਹ ਪਰਸ ਵਾਲੇ ਪੈਸੇ ਕੱਢ ਕੇ ਲਿਆ ਗਿਆ। ਫਿਰ ਪੱਗ ਵਾਲੇ ਪੈਸੇ ਹੁਣ ਰੱਖੇ, ਉਹ ਸਾਡੇ ਬਚ ਗਏ ਆ ਜੀ। ਸਾਡਾ ਨੁਕਸਾਨ ਹੋਇਆ ਵਾ। ਅਸੀਂ ਤੇ ਉਹਨੂੰ ਜਦੋਂ ਉਹਨੇ ਆਪਣਾ ਮੋਟਰਸਾਈਕਲ ਲਾ ਕੇ ਸਾਡੇ ਘਰ ਆਇਆ, ਉਹ ਭੱਜਿਆ, ਮੋਟਰਸਾਈਕਲ ਆਪਣਾ ਲੈ ਜਾ ਨਹੀਂ ਸਕਿਆ ਨਾਲ, ਛੱਡ ਕੇ ਭੱਜ ਗਿਆ ਵਾ। ਤੇ ਮਗਰ ਮੇਰਾ ਭਰਾ ਦਾ ਪੋਤਰਾ, ਇੱਕ ਮੁੰਡਾ ਹੋਰ ਸਾਡਾ ਆਪਣਾ ਮੁੰਡਾ ਜੀ, ਉਹਨਾਂ ਜਾ ਕੇ ਉਹਨੂੰ ਫੜਿਆ ਰਾਤ ਦੇ ਵਿੱਚੋਂ, ਸੁੱਟ ਲਿਆ ਉੱਥੇ। ਬੜੀ ਉਹਨਾਂ ਦਲੇਰੀ ਕੀਤੀ ਹੈ, ਬੜੀ ਸ਼ਾਬਾਸ਼ ਹੈ, ਮੈਂ ਮੰਨਦਾ ਉਹਨਾਂ ਦੀ। ਚੋਰ ਫੜ ਲਿਆ ਉਹਨਾਂ ਨੇ, ਬੜੀ ਹਿੰਮਤ ਮਾਰੀ ਹੈ, ਬੜਾ ਮਾਣ ਹੈ ਸਾਨੂੰ ਇਹ ਗੱਲ ਤੇ, ਆਪਣਾ ਚੋਰ ਫੜ ਲਿਆ। ਬਾਕੀ ਸਾਡੀ ਇਹ ਮੰਗ ਹੈ ਵੀ ਸਾਨੂੰ ਹੁਣ ਪਤਾ ਲੱਗੇ ਵੀ ਇਹਨੂੰ ਕਿਹਨੇ ਭੇਜਿਆ ਵਾ, ਕਿੰਨੇ ਬੰਦੇ ਆਏ ਨੇ, ਕਿੰਨੇ, ਇਹ ਸਾਨੂੰ ਦੱਸਦਾ ਸੱਚੇ ਹੈਗਾ ਵੀ ਕੀ ਇਹ ਕਿੰਨੇ ਬੰਦੇ ਨੇ, ਕਿੰਨੇ ਨਹੀਂ, ਸਹੀ ਬੰਦਾ।
ਤੇ ਸਾਡਾ ਮੇਰਾ ਬੇਟਾ ਬਾਹਰ ਹੈ, ਸਾਨੂੰ ਖਤਰਾ ਹੈ ਨਾ ਕੋਈ ਤੱਕ ਰਾਤ ਰਾਤ ਹੁਣ ਨੂੰ ਸੱਟ ਪੱਟ ਲਾ ਜੇ, ਸਾਨੂੰ ਖਤਰਾ ਵਾ। ਸਾਡੀ ਇਹ ਮੰਗ ਆ ਵੀ ਸਾਨੂੰ ਕੋਈ ਪੱਕਾ ਪਤਾ ਲੱਗੇ ਵੀ ਕਿਹਨੇ ਭੇਜਿਆ ਵਾ, ਅਗਾਂਹ ਵਾਸਤੇ ਆਪਣਾ ਕੋਈ ਅਸੀਂ ਅਰੇਂਜਮੈਂਟ ਕੋਈ ਬੰਦੋਬਸਤ ਕਰਾਂਗੇ। ਇਹ ਸਾਡੀ ਬੇਨਤੀ।
ਮੇਰਾ ਨਾਮ ਗੁਰਬਾਜ ਸਿੰਘ ਹੈ, ਪਿੰਡ ਘੁੰਮਣ ਆ। ਮਤਲਬ ਸਰ, ਆਪਾਂ ਨੂੰ ਉੱਥੇ ਬੈਠੇ ਹਾਂ ਤੇ ਮਤਲਬ ਆਵਾਜ਼ਾਂ ਵੂਜਾਂ ਸੁਣੀਆਂ ਸੀ, ਲੰਮੇ ਪਏ ਹਾਂ, ਆਪਣੇ ਧਿਆਨ ਨਾਲ ਸਾਨੂੰ ਨਹੀਂ ਪਤਾ। ਤੇ ਸਰ, ਇਹ ਨਾ ਮੋਟਰਸਾਈਕਲ ਭਜਾਇਆ ਇਹਨੇ, ਇਹ ਪੈਲੀਆਂ ਥਾਣੀ ਉੱਤੋਂ ਦੀ, ਪਿੰਡ ਦੇ ਉੱਤੋਂ ਦੀ ਹੋਇਆ ਵਾ ਤੇ ਉੱਥੋਂ ਯਕਦਮ ਮੈਨੂੰ ਜਾ ਕੇ ਫੜਿਆ ਵਾ ਆਪਾਂ ਦੋਵਾਂ ਜਣਿਆਂ ਨੇ।
ਕਿੰਨੇ ਜਣੇ ਸੀ ਤੁਸੀਂ ਜਿਹੜੇ ਮਗਰੇ ਨੇ ਚੜੇ?
ਸਰ, ਆਪਾਂ ਦੋ ਜਾਣੇ ਸੀ, ਬਾਕੀ ਬਾਅਦ ਚ ਆਏ।
ਕੋਈ ਇਹਨਾਂ ਨੂੰ ਕੋਈ ਚੀਜ਼, ਕੋਈ ਹਥਿਆਰ, ਕੋਈ ਹੋਰ
ਨਹੀਂ ਸਰ, ਕੁਝ ਨਹੀਂ ਮਿਲਿਆ, ਉਹ ਪੈਸੇ ਮਿਲੇ ਨੇ ਬਸ।
ਇਹ ਕਿੰਨੇ ਜਾਣੇ ਸੀ?
ਇਹ ਸਰ ਹੈਗੇ ਤਿੰਨ ਕੁ ਜਣੇ, ਇੱਕੋ ਕਾਬੂ ਆਇਆ, ਬਾਕੀ ਭੱਜ ਗਏ ਸਰ।
ਮੈਂ ਥਾਣਾ ਡੇਰਾ ਬਾਬਾ ਨਾਨਕ ਵਿਖੇ ASI Charanjit Singh ਲੱਗਾ। ਤੇ ਅੱਜ ਪਤਾ ਲੱਗਾ ਸੀ ਵੀ ਘੁੰਮਣ ਕਲਾਂ ਪਿੰਡ 'ਚ ਕੁਝ ਵਿਅਕਤੀਆਂ ਵੱਲੋਂ ਚੋਰੀ ਕਰਨ ਦੇ ਇਰਾਦੇ ਨਾਲ ਹਰਵਿੰਦਰ ਸਿੰਘ ਦੇ ਘਰੇ ਦਾਖਲ ਹੋਏ ਨੇ ਤੇ ਮੌਕੇ ਤੇ ਪੁੱਜੇ ਆ, ਜਿੱਥੇ ਆ ਕੇ ਵੇਖਿਆ ਵੀ ਹਰਵਿੰਦਰ ਸਿੰਘ ਦੇ ਘਰ ਦੋ ਤਿੰਨ ਬੰਦੇ ਜਿਹੜੇ ਨਾਮਲੂਮ ਸੀਗੇ, ਉਹ ਦਾਖਲ ਹੋਏ ਨੇ ਤੇ ਗਵਾਂਢ ਰਹਿੰਦੇ, ਹਰਵਿੰਦਰ ਸਿੰਘ ਦੇ ਗਵਾਂਢ ਰਹਿੰਦੇ ਭਤੀਜੇ ਨੂੰ ਪਰਮਜੀਤ ਕੌਰ ਨੇ ਉਹਨਾਂ ਨੂੰ ਵੇਖ ਲਿਆ ਵੜਦੇ। ਉਹਨਾਂ ਨੇ ਮੈਸੇਜ ਲਾਇਆ ਫਿਰ ਤੇ ਪਿੰਡ ਦੇ ਲੋਕ ਇਕੱਠੇ ਹੋ ਗਏ। ਉਹਨਾਂ ਨੇ ਇੱਕ ਚੋਰ ਨੂੰ ਫੜ ਲਿਆ ਤੇ ਸਾਡੇ ਹੈਂਡਓਵਰ ਕੀਤਾ ਤੇ ਇਨਵੈਸਟੀਗੇਸ਼ਨ ਚੱਲ ਰਹੀ ਆ ਫਿਲਹਾਲ। ਤੇ ਘਰ ਦੇ ਸ਼ੀਸ਼ੇ ਟੁੱਟੇ ਨੇ, ਅੰਦਰ ਸਮਾਨ ਖਿਲ ਰਿਹਾ।